ਜੇ ਉਹਨੇ ਕੱਲ੍ਹ ਨੂੰ ਕੋਈ ਖੁਦਕੁਸ਼ੀ ਕਰ ਲਈ ਜਾਂ ਹੋਰ ਕਰ ਲਈ, ਉਹ ਬੈਂਕ ਦੇ ਗਲ ਹੀ ਪਊਗਾ। ਫਿਰ ਇਹ ਦੇਖ ਲੈਣ ਬੈਂਕ ਵਾਲੇ ਵੀ ਉਹਦੀ ਕੁਰਕੀ ਕਰਾਉਣੀ ਹੈ ਜਾਂ ਨਹੀਂ ਕਰਾਉਣੀ।
ਜੇਕਰ ਅੱਜ ਜਿਵੇਂ ਦੇਖਦੇ ਆਂਗੇ, ਸਵੇਰ ਤੇ ਹੀ ਬੱਸ ਇੱਕ ਪੁਲਿਸ ਦੀ ਆਈ ਹੋਈ ਹੈਗੀ, ਜੇਕਰ ਪ੍ਰਸ਼ਾਸਨ ਕੋਈ ਧੱਕੇ ਨਾਲ ਜਿੰਦਾ ਲਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ?
ਧੱਕਾ ਕਰੂ। ਅਸੀਂ ਪਹਿਲਾਂ ਵੀ ਕਿਹਾ ਹੋਇਆ ਹੈ, ਜਿੱਥੇ ਵੀ ਸਾਡੀਆਂ ਕੋਈ ਪਹਿਲਾਂ ਜਗ੍ਹਾ ਪਈ ਹੋਈ ਤੀ ਸਿਆਮ ਲਾਟਾਂ 'ਚ, ਉੱਥੇ ਵੀ ਸਾਡਾ ਐਲਾਨ ਹੈ ਵੀ ਅਸੀਂ ਕਿਸੇ ਦੀ ਜਗ੍ਹਾ ਨੂੰ ਨਾ ਜਿੰਦਾ ਲੱਗਣ ਦਈਏ ਤੇ ਨਾ ਉਹਦੀ ਕੁਰਕੀ ਹੋਣ ਦਈਏ।
ਦੇਖ ਸਕਦੇ ਹੋ ਦੋਸਤੋ, ਫੋਰਸ ਵੀ ਪਹੁੰਚ ਚੁੱਕੀ ਹੈ, ਪੁਲਿਸ ਵੀ। ਤੇ ਅੱਜ ਦੁਕਾਨ ਦੀ ਕੁਰਕੀ ਦਾ ਜੋ ਮਸਲਾ ਚੱਲ ਰਿਹਾ ਸੀ, ਪਹਿਲਾਂ ਵੀ ਤਿੰਨ ਚਾਰ ਵਾਰੀ ਹੋ ਗਿਆ ਇਹ ਮਸਲਾ। ਤੇ ਦੇਖ ਸਕਦੇ ਹੋ ਰਿਪੋਰਟ ਪੂਰੀ ਵੀ ਕਿੱਦਾਂ ਕੁਰਕੀ ਦਾ ਮਸਲਾ ਕਿਵੇਂ ਹੈ, ਰੋਕਦੇ ਨੇ ਕਿਵੇਂ ਹੈ, ਪੁਲਿਸ ਆਈ ਹੈਗੀ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਛਾਜਲੀ ਨਗਰ ਦੇ ਵਿੱਚ ਖੜ੍ਹੇ ਆਂਗੇ। ਇੱਥੇ ਇੱਕ ਦੁਕਾਨ ਦੀ ਜੋ ਕੁਰਕੀ ਬੈਂਕ ਵੱਲੋਂ, ਆਪਾਂ ਕਹਿ ਦਿੰਦੇ ਹਾਂ ਵੀ ਬੈਂਕ ਵੱਲੋਂ ਦੁਕਾਨ ਦੀ ਕੁਰਕੀ ਕਹਿ ਦਿੰਦੇ ਆ ਜਾਂ ਬੈਂਕ ਕਬਜ਼ਾ ਕਰੂਗੀ, ਇਹ ਕਾਫੀ ਸਮੇਂ ਦਾ ਮਸਲਾ ਚੱਲ ਰਿਹਾ ਹੈਗਾ। ਮਸਲਾ ਯਾਨੀ ਕਿ ਵੀ ਅੜਿਆ ਹੋਇਆ ਹੈ, ਕਿਸੇ ਸਿਰ ਬਣ ਪੱਤਨ ਲੱਗਿਆ ਨਹੀਂ ਹੈਗਾ। ਅੱਜ ਇੱਥੇ ਫੇਰ ਕੁਰਕੀ ਦਾ ਸਮਾਂ ਹੈ, ਪੁਲਿਸ ਵੀ ਵੱਡੀ ਬੱਸ ਲੈ ਕੇ ਆਈ ਹੋਈ ਹੈਗੀ, ਪੰਜਾਬ ਪੁਲਿਸ ਵੀ ਪਹੁੰਚੀ ਹੋਈ ਹੈ ਮੁਲਾਜ਼ਮ, ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ, ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਕਿਸ ਤਰ੍ਹਾਂ ਦੇਖਦੇ ਆ, ਪਹਿਲਾਂ ਵੀ ਦੋ ਵਾਰੀ ਹੋ ਚੁੱਕਿਆ ਹੈਗਾ ਇਹ, ਇਸੇ ਤਰ੍ਹਾਂ ਤੀਜੀ ਵਾਰੀ ਆਏ ਨੇ ਅੱਜ।
ਅੱਜ ਇੱਥੋਂ ਦਾ ਇੱਕ ਕਿਸਾਨ ਹੈ, ਬਹੁਤ ਗਰੀਬ ਹੈ, ਉਸਨੇ ਕਿਤੇ ਪਹਿਲਾਂ ਪੈਸੇ ਲਏ ਹੋਣਗੇ, ਹਾਂ, ਆਪਣੀ ਜਗ੍ਹਾ ਤੇ, ਤੇ ਉਹ ਮੋੜ ਨਹੀਂ ਸਕਿਆ।
ਠੀਕ ਹੈ।
ਗਰੀਬੀ ਦੇ ਕਾਰਨ, ਕਿਉਂਕਿ ਜਦੋਂ ਲੋਨ ਇਹ ਦਿੰਦੇ ਹੁੰਦੇ ਤੇ ਘਰਾਂ ਤੋਂ, ਉਦੋਂ ਕੁਝ ਪੈਸੇ ਤਾਂ ਬੈਂਕ ਵਾਲੇ ਹੀ ਕੱਟ ਲੈਂਦੇ ਤੇ, ਜ਼ਿਮੀਂਦਾਰ ਨੂੰ ਤਾਂ ਥੋੜ੍ਹੇ ਪੈਸੇ ਦਿੰਦੇ ਤੇ। ਇਸ ਕਰਕੇ ਮਹਿੰਗਾਈ ਦਾ ਯੁੱਗ ਹੈ। ਹੁਣ ਉਹਦੇ ਕੋਲ ਮੈਨੂੰ ਲੱਗਦਾ ਨਾ ਤਾਂ ਜ਼ਮੀਨ ਹੈ, ਨਾ ਕੋਈ ਐਡਾ ਆਪ ਕੰਮ ਵਾਲਾ ਹੈ ਉਹ, ਇਸ ਕਰਕੇ ਉਹਦੇ ਕੋਲੇ ਦੇਣ ਲੈਣ ਨੂੰ ਕੁਛ ਨਹੀਂ ਹੈ। ਇਹ ਐਵੇਂ ਗੇੜੇ ਮਾਰਦੇ ਫਿਰਦੇ ਨੇ। ਜੇ ਉਹਦੇ ਕੋਲ ਪੈਸੇ ਹੋਣ, ਅਸੀਂ ਤਾਂ ਕਹਿੰਦੇ ਹਾਂ ਵੀ ਕੋਈ ਵੀ ਬੰਦਾ ਜਿਹਨੇ ਪੈਸੇ ਲਏ ਨੇ ਮੋੜੇ, ਪਰ ਮਜਬੂਰੀ ਦੇ ਕਾਰਨ ਉਹ ਪੈਸੇ ਨਹੀਂ ਮੋੜ ਸਕਦਾ। ਫਿਰ ਹੁਣ ਘਰੋਂ ਤਾਂ ਉਹਨੂੰ ਕੱਢਣਾ ਬਹੁਤ ਮਾੜੀ ਗੱਲ ਹੈ।
ਮਾੜੀ ਗੱਲ ਹੈ।
ਜੇ ਹੁਣ ਉਹ ਘਰੋਂ ਕੱਢਣਗੀ ਸਰਕਾਰਾਂ, ਤਾਂ ਫਿਰ ਉਹਨੂੰ ਜਾਊਗਾ ਕਿੱਥੇ? ਜੇ ਉਹਨੇ ਕੱਲ੍ਹ ਨੂੰ ਕੋਈ ਖੁਦਕੁਸ਼ੀ ਕਰ ਲਈ ਜਾਂ ਹੋਰ ਕਰ ਲਈ, ਉਹ ਬੈਂਕ ਦੇ ਗਲ ਹੀ ਪਊਗਾ। ਫਿਰ ਇਹ ਦੇਖ ਲੈਣ ਬੈਂਕ ਵਾਲੇ ਵੀ ਉਹਦੀ ਕੁਰਕੀ ਕਰਾਉਣੀ ਹੈ ਜਾਂ ਨਹੀਂ ਕਰਾਉਣੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਸ ਨੂੰ ਤੁਸੀਂ ਇਹਨਾਂ ਗੱਲਾਂ ਨੂੰ ਜਾਣ ਦਿਓ।
ਜੇਕਰ ਅੱਜ ਜਿਵੇਂ ਦੇਖਦੇ ਆਂਗੇ, ਸਵੇਰ ਤੇ ਹੀ ਬੱਸ ਇੱਕ ਪੁਲਿਸ ਦੀ ਆਈ ਹੋਈ ਹੈਗੀ, ਜੇਕਰ ਪ੍ਰਸ਼ਾਸਨ ਕੋਈ ਧੱਕੇ ਨਾਲ ਜਿੰਦਾ ਲਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ?
ਧੱਕਾ ਕਰੂ। ਅਸੀਂ ਪਹਿਲਾਂ ਵੀ ਕਿਹਾ ਹੋਇਆ ਹੈ, ਜਿੱਥੇ ਵੀ ਸਾਡੀਆਂ ਕੋਈ ਪਹਿਲਾਂ ਜਗ੍ਹਾ ਪਈ ਹੋਈ ਤੀ ਸਿਆਮ ਲਾਟਾ 'ਚ, ਉੱਥੇ ਵੀ ਸਾਡਾ ਐਲਾਨ ਹੈ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਅਸੀਂ ਕਿਸੇ ਦੀ ਜਗ੍ਹਾ ਨੂੰ ਨਾ ਜਿੰਦਾ ਲੱਗਣ ਦਈਏ ਤੇ ਨਾ ਉਹਦੀ ਕੁਰਕੀ ਹੋਣ ਦਈਏ। ਇਹਦੇ ਅਸੀਂ ਖਿਲਾਫ ਹਾਂ, ਨਾ ਅਸੀਂ ਜਿੰਦਾ ਲਾਉਣ ਦਈਏ।
ਲਾਉਣ ਦੇ।